ਬੀਜੇਪੀ ਸਰਕਾਰ ਦਾ ਵਿਰੋਧ ਕਰਦੇ ਹਾਂ। ਅੱਜ ਕਿਹਾ ਸੀ ਇੱਥੇ ਦੀ ਪੁਲਿਸ ਨੂੰ ਵੀ ਇਹਨੂੰ ਇੱਥੇ ਨਾ ਲਿਆਂਦਾ ਜਾਵੇ। ਆਹ ਅਫਸਰਾਂ ਦੀ ਨਲਾਇਕੀ ਕਰਕੇ ਇਹ ਸਾਰਾ ਹੰਗਾਮਾ ਹੋਇਆ। ਅਸੀਂ ਹੁਣ ਵੀ ਕਹਿੰਦੇ ਹਾਂ ਵੀ ਇਹ ਜਿਹੜਾ ਬੰਦ ਕੀਤਾ ਜਾਵੇ। ਜੇ ਸਪੀਕਰ ਨਾ ਬੰਦ ਕੀਤਾ, ਅਸੀਂ ਕੰਧ ਟੱਪਾਂਗੇ। ਇਹ ਚੈਲੰਜ ਕੀਤਾ, ਚੈਲੰਜ ਖੰਨੇ ਨੇ ਸਾਨੂੰ ਅੱਜ। ਇਸ ਕਰਕੇ ਇਹ ਖੰਨੇ ਦਾ ਚੈਲੰਜ ਅਸੀਂ ਕਬੂਲ ਕੀਤਾ। ਕੱਲ ਸਾਨੂੰ ਗਾਲਾਂ ਕੱਢੀਆਂ ਨੇ ਖੰਨੇ ਨੇ, ਗਾਲਾਂ, ਲਾਈਵ ਹੋ ਕੇ। ਆਹ ਅਫਸਰਾਂ ਦੀ ਨਲਾਇਕੀ ਕਰਕੇ ਸਾਰਾ ਹੰਗਾਮਾ ਹੋਇਆ। ਇਸ ਕਰਕੇ ਜੇ ਇਹ ਸਪੀਕਰ ਨਾ ਬੰਦ ਹੋਇਆ ਤਾਂ ਅਸੀਂ ਕੰਧ ਟੱਪ ਕੇ ਅੱਗੇ ਵਧਾਂਗੇ। ਇਹਦੀ ਜ਼ਿੰਮੇਵਾਰੀ ਪੁਲਿਸ ਹੋਊ, ਇੱਥੇ ਪ੍ਰਸ਼ਾਸਨ ਹੋਊਗਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਦਿਆਂਗੇ।
ਦੋ ਚੀਜ਼ਾਂ ਹੋ ਸਕਦੀਆਂ, ਜਾਂ ਤਾਂ ਮੈਂ ਤੁਹਾਨੂੰ ਝੂਠ ਬੋਲਾਂ ਜਾਂ ਮੈਂ ਤੁਹਾਨੂੰ ਸੱਚ ਬੋਲਾਂ। ਸੱਚ ਬੋਲਾਂ? ਹਾਂ। 4 ਤਾਰੀਖ ਨੂੰ ਆ ਜਾ ਮੇਰੇ ਕੋਲ। ਹਾਰ ਜਿੱਤ ਵੱਖਰੀ ਗੱਲ ਹੈ। ਠੀਕ ਹੈ ਜੀ। 4 ਤਾਰੀਖ ਨੂੰ ਮੇਰੀ ਕੋਠੀ ਆ ਜਾਓ।
ਠੀਕ ਹੈ ਜੀ, ਰਵਿੰਦਰ ਨਾਲ ਗੱਲ ਹੋ ਗਈ ਸੀ ਮੇਰੀ, ਮੈਂ ਸ੍ਰੀ ਰਾਮ।
Arvind Khanna ਜਿੰਦਾਬਾਦ, ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਸ਼੍ਰੀ ਅਰਵਿੰਦ ਖੰਨਾ ਜੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਅਰਵਿੰਦ ਖੰਨਾ ਜੀ ਜਿੰਦਾਬਾਦ। ਸ਼੍ਰੀ ਅਰਵਿੰਦ ਖੰਨਾ ਜੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ।
ਤਸਵੀਰਾਂ 'ਚ ਕਿਸਾਨ ਯੂਨੀਅਨ ਅਤੇ ਪੁਲਿਸ ਵਿੱਚ ਧੱਕਾ ਮੁੱਕੀ ਜਿਹੜੀ ਹੈ ਹੋ ਚੁੱਕੀ ਹੈ। ਇੱਕ ਪਾਸੇ ਕਿਸਾਨ ਜਥੇਬੰਦੀਆਂ ਨੇ ਤਾਂ ਦੂਜਾ ਹੈਗਾ ਪ੍ਰੋਗਰਾਮ ਹੈ। ਪਰ ਸਾਰੇ ਪਾਸੋਂ ਅਰਵਿੰਦ ਖੰਨਾ ਨੂੰ ਘੇਰ ਲਿਆ ਗਿਆ। ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਜਥੇਬੰਦੀਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਸੀ। ਤਾਂ ਪੁਲਿਸ ਦੀ ਧੱਕਾ ਮੁੱਕੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਜਿਹੜੀ ਧੱਕਾ ਮੁੱਕੀ ਕੀਤੀ ਜਾ ਰਹੀ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਦੋਨਾਂ ਪਾਸੇ ਜਿਹੜੇ ਨਾਰੇ ਲੱਗ ਰਹੇ ਨੇ, ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੇ ਨਾਰੇ ਲੱਗ ਰਹੇ ਨੇ ਤਾਂ ਦੂਜੇ ਪਾਸੇ ਭਾਰਤੀ। ਦੇਖੋ ਕਿਸ ਤਰ੍ਹਾਂ ਦੀ ਜਿਹੜੀ ਆ ਇਹਨੂੰ ਉੱਪਰ ਚੱਕ ਕੇ ਰੱਖੀ ਬਈ, ਉੱਥੇ ਹੰਗਾਮਾ ਜਿਹੜਾ ਹੋ ਸਕਦਾ। ਓਏ
ਬਿਲਕੁਲ ਜਾਬਤੇ ਚ ਰਹਿਣਾ, ਇਸ ਕਰਕੇ ਸਾਥੀਓ ਅਸੀਂ ਬੇਨਤੀ ਕਰਦੇ ਹਾਂ ਬਿਲਕੁਲ ਸ਼ਾਂਤਮਈ ਮਾਹੌਲ ਨਾਲ ਰੋਸ ਪ੍ਰਦਰਸ਼ਨ ਹੈ। ਮੋਦੀ ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਕਤਲ ਮੋਦੀ ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਕਤਲ ਮੋਦੀ ਸਰਕਾਰ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ, ਮਜ਼ਦੂਰਾਂ ਦਾ ਏਕਾ ਜਿੰਦਾਬਾਦ,
Arvind Khanna ਨੂੰ ਸਾਰੇ ਪਾਸੇ ਜਿਹੜਾ ਕਿਸਾਨਾਂ ਵੱਲੋਂ ਘੇਰਿਆ ਗਿਆ।
ਕਿਸਾਨਾਂ ਦੀ ਕਤਲ ਮੋਦੀ ਸਰਕਾਰ ਮੁਰਦਾਬਾਦ,
ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਧਰਮਸ਼ਾਲਾ ਦੀ ਤਸਵੀਰ ਹੈ।
ਕਿਸਾਨਾਂ ਦੀ ਕਤਲ ਮੋਦੀ ਸਰਕਾਰ ਮੁਰਦਾਬਾਦ,
ਇੱਕ ਪਾਸੇ ਭਾਜਪਾ ਦਾ ਝੰਡਾ ਜਿੱਥੇ ਕਿ ਸਾਰਿਆਂ ਨੂੰ ਘੇਰਿਆ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਜਪਾ ਦਾ ਕੋਨੀ ਚੱਟ Arvind Khanna ਮੁਰਦਾਬਾਦ।
ਮੈਂ ਮਾੜਾ
ਅਸੀਂ Arvind Khanna ਨੂੰ ਕਹਿਣਾ ਚਾਹੁੰਦੇ ਹਾਂ
ਕਿ ਮੈਂ ਤੇ ਮਨੁੱਖਤਾ ਦੀ ਸੇਵਾ ਕਰਨ ਆਇਆ, ਮੈਂ ਕਿਸੇ ਜਥੇ ਨਾਲ ਜਾਂ ਕਿਸੇ ਬਰਾਦਰੀ ਨਾਲ ਕੰਮ ਨਹੀਂ ਕਰਦਾ, ਮੈਂ ਲੋਕਾਂ ਦੀ ਸੇਵਾ ਕਰਦਾ। ਤੇ ਅੱਜ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਜਿਸ ਤਰੀਕੇ ਨਾਲ ਮੈਂ ਸੇਵਾ ਕੀਤੀ ਹੈ, ਜਿਸ ਤਰੀਕੇ ਨਾਲ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਹਿੰਦੁਸਤਾਨ ਦੇ ਵਿੱਚ ਸਾਫ਼ ਕੰਮ ਕੀਤਾ ਹੈ, ਜੇ ਆਪਾਂ ਆਪਣੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਆਪਾਂ ਭਾਰਤੀ ਜਨਤਾ ਪਾਰਟੀ ਨੂੰ ਇਸ ਪਾਸੇ ਜਿਤਾ ਕੇ ਇੱਥੇ ਵੀ ਸੇਵਾ ਦਾ, ਭਾਰਤ ਮੋਦੀ ਸਾਹਿਬ ਨੂੰ ਸੇਵਾ ਕਰਨ ਦਾ ਮੌਕਾ ਦਈਏ। ਰੱਖਣੀ ਹੈ ਰੱਖੇ, ਮੈਨੂੰ ਆਪਣੀ ਗੱਲ ਰੱਖਣ ਦਾ ਵੀ ਮੌਕਾ ਮਿਲਣਾ ਚਾਹੀਦਾ। ਕਿਉਂ, ਸਹੀ ਹੈ ਗੱਲ? ਸਹੀ ਹੈ ਜੀ, ਸਹੀ ਹੈ। ਮੈਨੂੰ ਮਿਲਣਾ ਚਾਹੀਦਾ।
ਤੇ ਮੈਨੂੰ ਵੀ, ਸਾਡੀ ਪਾਰਟੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਵੀ ਆਪਣਾ ਹੱਕ ਤੇ ਆਪਣੇ ਮੁੱਦੇ ਤੁਹਾਡੇ ਸਾਹਮਣੇ ਰੱਖਣ ਦਾ ਮੌਕਾ ਮਿਲਣਾ ਚਾਹੀਦਾ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰਿਆਂ ਨੂੰ ਇਹ ਬੇਨਤੀ ਕਰਦਾ, ਜਿੰਨਾ ਕੰਮ ਮੈਂ ਗਰੀਬਾਂ ਵਾਸਤੇ ਕੀਤਾ ਹੈ, ਜਿੰਨਾ ਕੰਮ ਮੈਂ ਪਿੰਡਾਂ ਦੇ ਵਿੱਚ ਕੀਤਾ ਹੈ, ਜਿੰਨਾ ਕੰਮ ਮੈਂ ਗਰੀਬ ਕਿਸਾਨਾਂ ਵਾਸਤੇ ਕੀਤਾ, ਇਹ ਸਾਰਿਆਂ ਨੂੰ ਪਤਾ ਹੈ। ਜੇ ਇਹ ਆਪਣੇ ਦਿਲ ਦੇ ਵਿੱਚ ਝਾਕ ਕੇ ਦੇਖਣਗੇ ਤੇ ਉਹਨਾਂ ਨੂੰ ਉਮੀਦ ਸੰਸਥਾ ਦਿਖੇਗੀ।
Arvind Khanna, ਇਹ ਦੱਲਾ ਦੱਲਾ, ਇਹ ਅਰਵਿੰਦ ਖੰਨਾ ਬਫੋਰਸ ਗੰਨਾਂ ਦੇ ਵਿੱਚ ਵੱਡਾ ਘੁਟਾਲਾ ਕੀਤਾ ਇਸ ਅਰਵਿੰਦ ਖੰਨਾ ਨੇ। ਇਸ ਕਰਕੇ Arvind Khanna ਨੇ ਕੱਲ ਸਾਨੂੰ ਗਾਲਾਂ ਕੱਢੀਆਂ ਨੇ, ਉਕਸਾਇਆਗਾ ਤਾਂ ਅਸੀਂ ਹੱਥਾਂ ਟੱਪੀਆਂ ਨੇ। ਇਸ ਕਰਕੇ ਅਰਵਿੰਦ ਖੰਨੇ ਨੇ ਕੱਲ ਸਾਡੀ ਜਥੇਬੰਦੀ ਨੂੰ ਮਾੜੇ ਸ਼ਬਦ ਬੋਲੇ ਨੇ।
ਬੰਦ ਕਰਾਓ ਜ਼ਾਲਮ ਸਰਕਾਰ ਦਾ ਸਪੀਕਰ ਬੰਦ ਕਰਾਓ, ਇਹਨੂੰ ਟੱਕਰੋ।
ਇਸ ਕਰਕੇ
ਕੋਈ ਸਵਾਲ ਨਹੀਂ, ਕੋਈ ਸਵਾਲ ਨਹੀਂ ਇਹਨਾਂ ਲਈ। ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ, ਇਹਨਾਂ ਨੇ ਲੱਤਾਂ ਬਾਹਾਂ ਤੋੜੀਆਂ, ਕਿਸਾਨਾਂ ਦੀਆਂ ਗੱਡੀਆਂ ਟਰੈਕਟਰ ਭੰਨੇ। ਇੱਕ ਵੀ ਬਿਆਨ ਹੋਵੇ ਦਾ ਇਹਨਾਂ ਨੂੰ ਪੰਜਾਬ ਉੱਥੋਂ ਦੀ ਕੰਧ ਲੰਘਾਂਗੇ ਜੇ ਨਾ ਟੱਕਰੇ ਇੱਥੋਂ ਕੰਧ।
ਬੀਜੇਪੀ ਸਰਕਾਰ ਦਾ ਵਿਰੋਧ ਕਰਦੇ ਹਾਂ। ਅੱਜ ਕਿਹਾ ਦੀ ਇੱਥੇ ਦੀ ਪੁਲਿਸ ਨੂੰ ਵੀ ਇਹਨੂੰ ਇੱਥੇ ਨਾ ਲਿਆਂਦਾ ਜਾਵੇ। ਆਹ ਅਫਸਰਾਂ ਦੀ ਨਲਾਇਕੀ ਕਰਕੇ ਇਹ ਸਾਰਾ ਹੰਗਾਮਾ ਹੋਇਆ। ਅਸੀਂ ਹੁਣ ਵੀ ਕਹਿੰਦੇ ਆ ਵੀ ਇਹ ਜਿਹੜਾ ਬੰਦ ਕੀਤਾ ਜਾਵੇ। ਜੇ ਸਪੀਕਰ ਨਾ ਬੰਦ ਕੀਤਾ, ਅਸੀਂ ਕੰਧ ਟੱਪਾਂਗੇ। ਇਹ ਚੈਲੰਜ ਕੀਤਾ ਚੈਲੰਜ ਖੰਨੇ ਨੇ ਸਾਨੂੰ ਅੱਜ। ਇਸ ਕਰਕੇ ਇਹ ਖੰਨੇ ਦਾ ਚੈਲੰਜ ਅਸੀਂ ਕਬੂਲ ਕੀਤਾ। ਕੱਲ ਸਾਨੂੰ ਗਾਲਾਂ ਕੱਢੀਆਂ ਨੇ ਖੰਨੇ ਨੇ ਗਾਲਾਂ, ਲੈਬ ਹੋ ਕੇ ਆਹ ਅਫਸਰਾਂ ਦੀ ਨਲਾਇਕੀ ਕਰਕੇ ਸਾਰਾ ਹੰਗਾਮਾ ਹੋਇਆ। ਇਸ ਕਰਕੇ ਜੇ ਇਹ ਸਪੀਕਰ ਨਾ ਬੰਦ ਹੋਇਆ ਤਾਂ ਅਸੀਂ ਕੰਧ ਟੱਪ ਕੇ ਅੱਗੇ ਵਧਾਂਗੇ। ਇਹਦੀ ਜ਼ਿੰਮੇਵਾਰੀ ਪੁਲਿਸ ਹੋਊ, ਇੱਥੇ ਪ੍ਰਸ਼ਾਸਨ ਹੋਊਗਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਦਿਆਂਗੇ।
जी सर, क्या कहना चाहते हो, आज यहाँ पहुंचे हो?
ਬਹੁਤ ਸੋਹਣਾ ਪ੍ਰੋਗਰਾਮ ਹੈ, ਲੋਕ ਸਾਡੀ ਗੱਲ ਸੁਣਨਾ ਚਾਹੁੰਦੇ ਆ। ਬੱਲਾ ਹਰ ਬਹੁਤ ਵੱਡੇ ਹੱਲਾਸ਼ੇਰੀ ਨਾਲ ਲੋਕ ਆਏ ਆ ਔਰ ਆਪਣੀ ਗੱਲ ਰੱਖਣ ਆਏ ਆ। ਆਪਾਂ ਗੱਲ ਰੱਖ ਲਈ ਹੈ, ਇਹ ਆਪਣੀ ਗੱਲ ਰੱਖਣਗੇ, ਆਪਾਂ ਆਪਣੀ ਗੱਲ ਰੱਖਾਂਗੇ।
ਸਰ, ਇਹਨਾਂ ਦਾ ਕਹਿਣਾ ਹੈਗਾ ਕਿ ਕੱਲ ਜਿਹੜਾ ਤੁਸੀਂ ਬਿਆਨ ਦਿੱਤਾ ਸੀਗਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਦੇ ਵਿੱਚ ਕਿਸਾਨ ਨਹੀਂ ਹੈਗੇ, ਉਸ ਨੂੰ ਲੈ ਕੇ ਜਿਹੜਾ ਵਿਰੋਧ ਕਰਨਾ ਪਹੁੰਚੇ ਨੇ ਇਹ।
ਇਹ ਮੈਂ ਗੱਲ ਨਹੀਂ ਕਹੀ ਸੀ।
ਜੀ
ਮੈਂ ਕਿਹਾ ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਜੁੜੀ ਵੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ Arvind Khanna ਤੇ ਮੇਰੇ ਜੋ ਮੁਖੀ ਹੈ ਮੋਦੀ ਸਾਹਿਬ, ਆਪਾਂ ਕਿਸਾਨਾਂ ਦੀ ਹੱਕ ਦੇ ਵਿੱਚ ਹੈ, ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਆ।
ਜੀ ਜੀ
ਇਹਨਾਂ ਨੂੰ ਵੀ ਪਤਾ ਹੈ ਕਿ ਉਮੀਦ ਸੰਸਥਾ ਨੇ ਹਰੇਕ ਜਥੇਬੰਦੀ ਦੀ ਮਦਦ ਕੀਤੀ ਹੈ, ਅੱਗੇ ਵੀ ਕਰਾਂਗੇ, ਅੱਜ ਵੀ ਕਰ ਰਹੇ ਹਾਂ।
ਠੀਕ ਹੈ। ਮਤਲਬ ਜਿਹੜੇ ਕਿਸਾਨਾਂ ਨੂੰ ਤੁਸੀਂ ਕਿਹਾ ਸੀ ਕੱਲ, ਉਹ ਗੱਲ ਨਹੀਂ ਸੀਗੀ ਜੀ,
ਮੈਂ ਉਹ ਗੱਲ ਨਹੀਂ ਕਹੀ ਸੀ। ਮੈਂ ਕਿਹਾ ਸੀ ਕਿ ਕਿਸਾਨਾਂ ਨੂੰ ਆਪਣਾ ਹੱਕ ਰੱਖਣ ਦਾ ਮੌਕਾ ਮਿਲਣਾ ਹੈ, ਮੈਂ ਆਪਣੀ ਹੱਕ ਰੱਖ, ਮੈਂ ਹਾਂ ਨਾਲ ਹਮੇਸ਼ਾ ਰਿਹਾ।
ਪਰ ਤੁਸੀਂ ਕਿਸਾਨਾਂ ਨਾਲ ਬਿਲਕੁਲ ਠੀਕ ਹੈ।